ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤੁਹਾਨੂੰ ਪਤਾ ਹੀ ਆ ਕਿ ਸਾਰੇ ਮਹਿਕਮੇ, ਖਾਸ ਤੌਰ ਤੇ ਪੰਜਾਬ ਪੁਲਿਸ ਬੜੇ ਤਕੜੇ ਹੋ ਕੇ ਕੰਮ ਕਰ ਰਹੀ ਹੈ। ਇਹਦੇ 'ਚ ਜਿਹੜੀ ਹੈਗੀ ਆ ਫਿਰੋਜ਼ਪੁਰ ਪੁਲਿਸ ਵਧਾਈ ਦੀ ਪਾਤਰ ਆ। ਇਹਨਾਂ ਨੇ ਪਿਛਲੇ ਚੰਦ ਦਿਨ ਪਹਿਲਾਂ ਵੀ ਸਾਢੇ ਛੇ ਕਿਲੋ ਤੋਂ ਉੱਪਰ ਜਿਹੜੀ ਆ ਹੈਰੋਇਨ ਰਿਕਵਰ ਕੀਤੀ ਸੀ ਔਰ ਐਸਐਸਪੀ ਸਰਦਾਰ ਭੁਪਿੰਦਰ ਸਿੰਘ, ਮਨਜੀਤ ਸਿੰਘ ਐਸਪੀਡੀ, ਸਾਡੇ ਡੀਐਸਪੀ ਰੂਰਲ ਕਰਨ ਐਂਡ ਇਹਨਾਂ ਦੀ ਇੰਟਾਇਰ ਟੀਮ, ਡੀਐਸਪੀ ਡੀ ਫਤਿਹ। ਸੋ ਬੜੀ ਵਧੀਆ ਚੰਗੀ ਲੀਡਰਸ਼ਿਪ ਜਿਹੜੀ ਹੈ ਐਸਐਸਪੀ ਫਿਰੋਜ਼ਪੁਰ ਜਿਹੜੇ ਆਪਣੀ ਟੀਮ ਨੂੰ ਦੇ ਰਹੇ ਆ ਔਰ ਇੰਨੀ ਵੱਡੀ ਰਿਕਵਰੀ ਹੋਣੀ, ਪਹਿਲਾਂ ਸਾਢੇ ਛੇ ਕਿਲੋ, ਹੁਣ ਬਾਰਾਂ ਕਿਲੋ ਤੋਂ ਉੱਪਰ ਜਿਹੜੀ ਆ ਹੈਰੋਇਨ ਰਿਕਵਰ ਹੋਈ ਆ। ਪੱਚੀ ਲੱਖ ਤੋਂ ਉੱਪਰ ਜਿਹੜੀ ਹੈਗੀ ਆ ਇਹ ਡਰੱਗ ਮਨੀ ਫੜੀ ਗਈ ਹੈ ਔਰ ਇਹਦੇ ਦੇ ਜਿਹੜੇ ਤਿੰਨ ਦੋਸ਼ੀ ਨੇ, ਇੱਕ ਤੇ ਕਰਨ ਕੁਮਾਰ, ਇੱਕ ਆਕਾਸ਼ਦੀਪ, ਇੱਕ ਰੋਹਿਤ ਭੱਟੀ, ਔਰ ਇਹ ਸਾਰੇ ਗ੍ਰਿਫਤਾਰ ਕਰ ਲਏ ਗਏ ਆ। ਫਰਦਰ ਜਿਹੜੇ ਆ ਫਾਰਵਰਡ ਐਂਡ ਬੈਕਵਰਡ ਲਿੰਕ, ਉਹਦੇ ਤੇ ਟੀਮਾਂ ਕੰਮ ਕਰ ਰਹੀਆਂ ਨੇ। ਇਹਦੇ 'ਚ ਇਹਨਾਂ ਕੋਲ ਬਾਰਾਂ ਕਿਲੋ ਨਹੀਂ, ਇਸ ਤੋਂ ਵੱਧ ਜਿਹੜੀ ਆ ਹੈਰੋਇਨ, ਸਾਡੀ ਜਿਹੜੀ ਇਨਵੈਸਟੀਗੇਸ਼ਨ ਹੈ ਇਨੀਸ਼ੀਅਲ, ਉਹਦੇ 'ਚ ਸਾਹਮਣੇ ਆਇਆ ਵੀ ਇਹਨਾਂ ਕੋਲ ਇਸ ਤੋਂ ਵੱਧ ਮਾਤਰਾ ਦੇ ਵਿੱਚ ਹੈਰੋਇਨ ਜਿਹੜੀ ਆ ਉਹ ਆਈ ਸੀਗੀ। ਕੁਛ ਇਹਨਾਂ ਨੇ ਵੇਚਤੀ, ਕੁਛ ਅਜੇ ਇਹਨਾਂ ਦੀ ਜਿਹੜੀ ਹੈਗੀ ਆ ਕਈ ਇਹਨਾਂ ਦੇ ਜਿਹੜੇ ਟਿਕਾਣੇ ਆ ਉੱਥੇ ਪਈ ਹੋ ਸਕਦੀ ਹੈ। ਉਸ ਮੁਤਾਬਕ ਅਸੀਂ ਫਰਦਰ ਰੇਡਸ ਕਰ ਰਹੇ ਹਾਂ। ਫਰਦਰ ਜਿਹੜੀਆਂ ਰਿਕਵਰੀਜ਼ ਐਂਡ ਅਰੈਸਟ ਜਿਹੜੀਆਂ ਉਹ ਜਲਦੀ ਹੋਰ ਵੀ ਜਿਹੜੀਆਂ ਕਰਕੇ ਤੇ ਪ੍ਰੈਸ ਨੂੰ ਵੀ ਉਸ ਬਾਰੇ ਬਰੀਫ ਕਰ ਦਿੱਤਾ ਜਾਊਗਾ। ਮੈਂ ਜ਼ਿਆਦਾ ਪਿੱਛੇ ਨਹੀਂ ਜਾਣਾ, ਇੱਕ ਚਾਰ ਪੱਚੀ ਤੋਂ ਲੈ ਕੇ ਜਦੋਂ ਮੈਂ ਇੱਥੇ ਉਹਦੇ 'ਚ ਤਿੰਨ ਦੋਸ਼ੀ ਨੇ, ਕਰਨ ਕੁਮਾਰ, ਆਕਾਸ਼ਦੀਪ ਤੇ ਰੋਹਿਤ ਭੱਟੀ, ਤਿੰਨੇ ਅਰੈਸਟ ਹੋ ਗਏ। ਬਾਕੀ ਇਹਨਾਂ ਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕਸ ਉੱਤੇ ਕੰਮ ਕੀਤਾ ਜਾ ਰਿਹਾ। ਫਰਦਰ ਅਰੈਸਟ ਤੇ ਹੋਰ ਰਿਕਵਰੀਜ਼ ਜਿਹੜੀਆਂ ਹੋਣ ਜਾ ਸਕਦੀਆਂ।
Thank you, thank you.
ਔਰ ਅਸੀਂ ਉਹ ਜਲਦ ਉਹਨਾਂ ਦੀ ਪੈਰਵਾਈ ਕਰਕੇ ਇਹਨਾਂ ਨੂੰ ਵੀ ਫਰੀਜ਼ ਕਰਾਵਾਂਗੇ। ਜਿਹੜੇ ਡਰੱਗ ਡਿਸਪੋਜ਼ਲ, ਜਿਹਦੇ ਨਾਲ ਜਦੋਂ ਅਸੀਂ ਡਰੱਗ ਫੜਦੇ ਆ, ਉਹ ਕੁਦਰਤਨ ਆ ਵੀ ਉਹਦਾ ਕਿਤੇ ਗਲਤ ਇਸਤੇਮਾਲ ਨਾ ਹੋ ਜੇ, ਕਿਉਂਕਿ ਥਾਣਿਆਂ 'ਚ ਬੜੀ ਹੈਵੀ ਕੁਆਂਟੀਟੀ ਦੇ ਵਿੱਚ ਜਿਹੜੇ ਡਰੱਗਸ ਉਹ ਪਏ ਰਹਿੰਦੇ ਆ। ਉਹਦੇ ਵਿੱਚ ਨਾਲ ਨਾਲ ਅਸੀਂ ਇਹਨਾਂ ਨੂੰ ਡਿਸਪੋਜ਼ਲ ਵਾਲੇ ਪਾਸੇ ਖੜਿਆ ਔਰ ਪੰਤਾਲੀ ਕੇਸਿਸ ਜਿਹੜੇ ਆ ਉਹ ਉਹਨਾਂ ਨੂੰ ਅਸੀਂ ਡਿਸਪੋਜ਼ ਆਫ ਕਰਾਇਆ, ਮਤਲਬ ਉਹਨਾਂ ਨੂੰ ਸਾੜਤਾ ਇਨਸੂਲੇਟਰਸ ਦੇ ਵਿੱਚ। ਉਹਦੇ 'ਚ ਸਾਢੇ ਸੋਲਾਂ ਕਿਲੋ ਦੇ ਕਰੀਬ ਜਿਹੜੀ ਆ ਹੈਰੋਇਨ ਸਾੜੀ ਗਈ, ਜਿਹੜਾ ਜਿਹਨੂੰ ਆਪਾਂ ਭੁੱਕੀ ਚੂਰਾ ਪੋਸਤ ਕਹਿ ਦਿੰਦੇ, ਪੋਪੀ ਹਸਕ, ਉਹ ਸਾਢੇ ਅਹ ਸਾਢੇ ਸੱਤ ਕਿਲੋ ਦੇ ਕਰੀਬ ਔਰ ਪਿਲਸ ਜਿਹੜੀਆਂ ਗੋਲੀਆਂ ਵਾ ਇੱਕ ਹਜ਼ਾਰ ਦੇ ਕਰੀਬ ਜਿਹੜੀ।
ਅਲੱਗਾ ਜਿਹੜੇ ਸਾਡੇ ਇੱਕ ਚਾਰ ਤੋਂ ਜਿਹੜਾ ਤੁਹਾਨੂੰ ਮੈਂ ਡਾਟਾ ਸ਼ੇਅਰ ਕਰ ਰਿਹਾ, ਇਸ ਰੇਂਜ ਦੇ ਵਿੱਚ ਜਿਹੜਾ ਐਂਟੀ ਗੈਂਗਸਟਰ ਫਰੰਟ ਦੇ ਉੱਤੇ ਪੰਜ ਜਿਹੜੇ ਐਨਕਾਊਂਟਰ ਹੋਏ ਆ। ਇੱਕ ਫਿਰੋਜ਼ਪੁਰ ਦੇ ਵਿੱਚ ਹੋਇਆ, ਜਿਹਦੇ ਚ ਜਸ਼ਨ ਅਲੈਸ ਤੇਜੀ ਤੇ ਗੌਰਵ ਰਿਸ਼ ਕਰਕੇ ਐਸ ਰਿਸ਼ੀ ਇਹ ਤੇ ਇੱਕ ਰਾਜਨ ਕਾਲੀ ਕਾਲੀ ਕਰਕੇ ਇਹ ਇੰਜਰਡ ਹੋਏ ਸੀਗੇ। ਇਹਨਾਂ ਤੋਂ ਵੀ ਪਿਸਟਲ ਵਗੈਰਾ, ਚਾਰ ਪਿਸਟਲ ਤੇ ਹੋਰ ਰਿਕਵਰੀਜ਼ ਹੋਈਆਂ। ਇਹ ਕਰਮ ਸੇਠੀਆ ਨਾਂ ਦਾ ਬਦਮਾਸ਼ ਸੀਗਾ, ਨਾਲ ਸਮਗਲਰ ਵੀ ਸੀਗਾ, ਇਹਦੇ ਕੋਲ ਵੀ ਅੱਧਾ ਕਿਲੋ ਹੈਰੋਇਨ ਵੀ ਰਿਕਵਰ ਹੋਈ ਸੀ ਔਰ ਇਹਨੇ ਵੀ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ। ਜਦੋਂ ਰਿਟੈਲੀਏਟ ਕੀਤਾ ਪੁਲਿਸ ਨੇ, ਇਹਦੇ ਗਿੱਟੇ 'ਚ ਗੋਲੀ ਵੱਜੀ। ਸੋ ਇਹ ਜਿਹੜਾ ਹੈਗਾ ਵਾ ਦੋ ਐਨਕਾਊਂਟਰ, ਇੱਕ ਫਿਰੋਜ਼ਪੁਰ 'ਚ, ਇੱਕ ਫਾਜ਼ਿਲਕਾ 'ਚ ਹੋਇਆ। ਤਿੰਨ ਐਨਕਾਊਂਟਰ ਜਿਹੜੇ ਆ ਉਹ।